ਹੈਲੋ ਫਰੈਂਡਸ, ਦੋਸਤੋ, ਅੱਜ ਤੁਹਾਡੇ ਕੋਲ ਕਾਫੀ ਦਿਨਾਂ ਬਾਅਦ ਐਪੀਸੋਡ ਲੈ ਕੇ ਹਾਜ਼ਰ ਹੋਏ ਹਾਂ। ਸੋ ਆਪ ਜੀ ਨੂੰ ਥੋੜ੍ਹਾ ਜਿਹਾ ਅਸੀਂ ਕੁਝ ਜਾਣੂ ਕਰਾਉਣਾ ਚਾਹੁੰਦੇ ਹਾਂ ਗੱਲਾਂ ਤੋਂ। ਦੇਖੋ, ਆਦਮੀ ਦੀ ਕੀ ਲਾਈਫ ਹੈ। ਆਦਮੀ ਜਨਮ ਲੈਂਦਾ ਤਾਂ ਮਾਂ ਕੁੱਟਦੀ ਹੈ, ਥੋੜ੍ਹਾ ਜਿਹਾ ਵੱਡਾ ਹੁੰਦਾ ਤਾਂ ਬਾਪੂ ਕੁੱਟਣ ਲੱਗ ਪੈਂਦਾ, ਸਕੂਲ 'ਚ ਦਾਖਲ ਹੁੰਦਾ ਤਾਂ ਮਾਸਟਰ ਕੁੱਟਣ ਲੱਗ ਪੈਂਦੇ, ਕਾਲਜ ਜਾਂਦਾ ਤਾਂ ਮੁੰਡਿਆਂ ਦੀ ਆਪਸ ਲੜਾਈ ਹੋ ਜਾਂਦੀ ਹੈ, ਜਦੋਂ ਮੁੰਡਿਆਂ ਦੀ ਆਪਸ ਲੜਾਈ ਹੋ ਜਾਏ ਤਾਂ ਪੁਲਿਸ ਆ ਜਾਂਦੀ ਹੈ, ਫਿਰ ਪੁਲਿਸ ਕੁੱਟਦੀ ਹੈ। ਥੋੜ੍ਹਾ ਜਿਹਾ ਹੋਰ ਵੱਡਾ ਹੋ ਗਿਆ ਤਾਂ ਵਿਆਹ ਹੋ ਜਾਂਦਾ, ਫਿਰ ਜਨਾਨੀ ਕੁੱਟਣ ਲੱਗ ਪੈਂਦੀ। ਸੋ ਆਪਾਂ ਕਦੀ ਜਨਾਨੀ ਤੋਂ ਡਰੇ ਨਹੀਂ। ਮੈਨੂੰ ਬਹੁਤ ਲੋਕ ਕਹਿੰਦੇ ਨੇ ਕਿ ਹਰ ਇੱਕ ਬੰਦਾ ਜਨਾਨੀ ਤੋਂ ਡਰਦਾ ਹੈ। ਆਪਾਂ ਤਾਂ ਸਹੁੰ ਤੁਹਾਡੀ, ਆਪਾਂ ਨਹੀਂ ਕਦੀ ਡਰੇ, ਆਪਾਂ ਤਾਂ ਡਟ ਕੇ ਰਹੀਦਾ, ਐਨ ਤੜੀ ਨਾਲ ਰਹਿੰਦੇ ਹਾਂ। ਸੋ ਤੁਸੀਂ ਸੋਚਦੇ ਹੋਵੋਗੇ ਪਤਾ ਨਹੀਂ ਜਨਾਨੀ ਕੀ ਕੁਛ ਕਹਿੰਦੀ ਹੋਊਗੀ, ਪਰ ਆਪਾਂ ਕਦੀ ਉਹਨੂੰ ਕਦੇ ਕਹਿਣ ਦਾ ਕੁਛ ਮੌਕਾ ਹੀ ਨਹੀਂ ਦਿੱਤਾ। ਸਵੇਰੇ ਉੱਠਣ ਤੋਂ ਪਹਿਲਾਂ ਆਪਾਂ ਝਾੜੂ ਪੋਚਾ ਮਾਰ ਦਈਦਾ, ਭਾਂਡੇ ਸਾਫ਼ ਕਰ ਦਈਦੇ ਨੇ, ਆਟਾ ਗੁੰਨ ਦਈਦਾ, ਸਬਜ਼ੀ ਬਣਾ ਦਈਦੀ ਹੈ, ਜਦੋਂ ਉੱਠਦੀ ਹੈ ਫੁਲਕੇ ਲਾ ਕੇ ਚਾਹ ਬਣਾ ਕੇ ਪਿਆ ਦਈਦੀ ਹੈ। ਉਹ ਕੰਮ 'ਤੇ ਚਲੇ ਜਾਂਦੀ ਹੈ। ਫਿਰ ਆਪਾਂ ਕੀ ਕਰੀਦਾ ਕਿ ਜਿਹੜੀ ਦੁਪਹਿਰ ਦੀ ਰੋਟੀ ਸ਼ੋਟੀ ਬਣਾ ਕੇ ਉਹਦੇ ਆਫਿਸ ਪਹੁੰਚਾਈ ਦੀ ਹੈ, ਭਾਂਡੇ ਵੀ ਸਾਫ਼ ਕਰ ਦਈਦੇ ਨੇ ਸਵੇਰ ਵਾਲੇ। ਸ਼ਾਮ ਪੈਂਦੀ ਹੈ, ਉਹਨੇ ਆਉਣਾ ਹੁੰਦਾ, ਉਸ ਤੋਂ ਪਹਿਲਾਂ ਕੋਈ ਸਨੈਕਸ ਸਨੂਕਸ ਬਣਾ ਕੇ ਰੱਖ ਦਈਦੀ ਹੈ, ਆਉਂਦਿਆਂ ਨੂੰ ਚਾਹ ਕੌਫੀ ਪਿਆਤੀ ਜਾਂ ਠੰਡਾ ਪਿਆਤਾ, ਚੱਲ ਕੰਮ ਮੁੱਕਿਆ, ਆਪਾਂ ਫੇਰ ਤੜੀ ਨਾਲ। ਰਾਤ ਪੈਂਦੀ ਹੈ, ਆਪਾਂ ਫੇਰ ਉਹੀ ਸ਼ੁਰੂ ਹੋ ਜਾਂਦਾ ਆਪਣਾ ਰੂਟੀਨ, ਆਟਾ ਗੁੰਨਿਆ, ਰੋਟੀ ਬਣਾਈ, ਦਾਲ ਸਬਜ਼ੀ ਬਣਾਈ, ਇੱਕ ਅੱਧੀ ਸਵੀਡਿਸ਼ ਬਣਾਤੀ, ਰਾਤ ਨੂੰ ਸੌਣ ਲੱਗਿਆ ਭਾਂਡੇ ਸਾਫ਼ ਕਰਤੇ, ਰਸੋਈ ਸਾਫ਼ ਕਰਤੀ, ਆਪਾਂ ਫੇਰ ਤੜੀ ਨਾਲ ਰਹਿੰਦੇ। ਆਪਾਂ ਨਹੀਂ ਕਦੀ ਡਰੇ, ਤੜੀ ਨਾਲ ਰਹੀਦਾ ਸਭ ਜਗ੍ਹਾ। ਸੋ ਤੁਸੀਂ ਵੀ ਆਪਣੀ ਤੜੀ ਨਾਲ ਰਿਹਾ ਕਰੋ, ਆਪਣਾ ਕੰਮ ਪੂਰਾ ਕਰਕੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਤੜੀ ਨਾਲ ਜੀਓ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ, ਐਵੇਂ ਨਾ ਡਰਿਆ ਕਰੋ ਆਪਣੇ ਘਰ ਵਾਲੀਆਂ ਤੋਂ। ਸਤਿ ਸ੍ਰੀ ਅਕਾਲ ਜੀ।